ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਟੌਪਿਕ ਤੇ ਗੱਲ ਕਰਨੀ ਹੈ, ਉਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਸਾਨੂੰ ਸਾਰਿਆਂ ਨੂੰ ਇਸ ਟੌਪਿਕ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ। ਅੱਜ ਦਾ ਟੌਪਿਕ, ਜਿਵੇਂ ਕਿ ਤੁਸੀਂ ਆਪਣੇ ਵੀਡੀਓ ਦੇ ਥੰਬਨੇਲ ਦੇ ਵਿੱਚ ਤੇ ਟਾਈਟਲ ਦੇ ਵਿੱਚ ਦੇਖਿਆ ਕਿ ਜਿਹੜੀ blackmailing ਹੁੰਦੀ ਹੈ, ਇਸ blackmailing ਦੇ ਬਾਰੇ 'ਚ ਅਸੀਂ ਪੂਰੀ ਗੱਲ ਕਰਾਂਗੇ। ਇਸ ਦੇ ਨਾਲ ਸੰਬੰਧਿਤ ਪੂਰੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ blackmailing ਕੀ ਹੈ, ਜਿਹੜਾ blackmail ਦਾ ਅਪਰਾਧ ਹੈ ਕਦੋਂ ਤੇ ਕਿੱਥੇ ਕਿਵੇਂ ਹੁੰਦਾ ਹੈਗਾ, blackmailing ਦੇ ਜਿਹੜੇ ਤਰੀਕੇ ਨੇ ਉਹ ਕਿਹੜੇ-ਕਿਹੜੇ ਨੇ, ਜਿਹੜੇ ਅਪਰਾਧੀ ਨੇ ਅਪਰਾਧੀਆਂ ਦੁਆਰਾ ਕਿਹੜੇ-ਕਿਹੜੇ ਤਰੀਕਿਆਂ ਨਾਲ blackmailing ਕੀਤੀ ਜਾਂਦੀ ਹੈ, ਤੇ ਜੇਕਰ ਤੁਹਾਨੂੰ ਵੀ ਕੋਈ ਕਿਸੇ ਤਰੀਕੇ ਨਾਲ blackmail ਕਰਦਾ ਹੈ, ਕਿਸੇ ਦੁਆਰਾ ਤੁਹਾਨੂੰ blackmail ਕੀਤਾ ਜਾਂਦਾ ਹੈ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਤੇ blackmailing ਦਾ ਜਿਹੜਾ ਇਹ ਜੁਰਮ ਹੈ, offence ਹੈ, crime ਹੈ, ਇਹ ਕੀ crime ਹੈ, ਕਾਨੂੰਨ ਦੇ ਮੁਤਾਬਕ ਕਿੰਨੀ ਇਸ ਦੀ ਸਜ਼ਾ ਹੈ, ਇਸ ਦੀ ਸ਼ਿਕਾਇਤ ਕਿੱਥੇ ਕੀਤੀ ਜਾ ਸਕਦੀ ਹੈ, ਸ਼ਿਕਾਇਤ ਕਰਨ ਦੀ ਪ੍ਰਕਿਰਿਆ ਕੀ ਹੈ, blackmailing ਦੀ ਜਿਹੜੀ ਸ਼ਿਕਾਇਤ ਹੈ ਉਹ ਕਿਵੇਂ ਦਰਜ ਕਰਵਾਉਣੀ ਹੈ, ਤੇ ਕੁਝ ਕਿਸਮ ਦੀਆਂ ਜਿਹੜੀਆਂ ਬਲੈਕਮੇਲਿੰਗਾਂ ਨੇ ਜੋ ਆਮ ਤੌਰ 'ਤੇ ਜਿਵੇਂ ਕਿ ਕਈਆਂ ਦੇ ਲਵ ਅਫੇਅਰ ਵਗੈਰਾ ਚੱਲਦੇ ਨੇ, ਕੋਈ B F G F, boyfriend girlfriend, ਜਿਹੜੇ ਪ੍ਰੇਮੀ ਜੋੜੇ ਹੁੰਦੇ ਨੇਗੇ, ਉਹਨਾਂ ਦੇ ਵਿਚਕਾਰ ਕਈ ਤਰ੍ਹਾਂ ਦੀਆਂ ਜਿਹੜੀਆਂ ਬਲੈਕਮੇਲਿੰਗਸ ਹੁੰਦੀਆਂ ਨੇ। ਇਹ ਮੈਟਰ ਜਿਹੜੇ ਕੋਰਟ ਦੇ ਵਿੱਚ ਵੀ ਆਉਂਦੇ ਰਹਿੰਦੇ ਨੇਗੇ। ਜੇਕਰ ਕੋਈ ਸਾਥੀ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਬੁਆਏਫਰੈਂਡ ਗਰਲਫਰੈਂਡ, ਕੋਈ ਕਿਸੇ ਨਾਲ blackmail ਕਰ ਰਿਹਾ ਤਾਂ ਦੂਜੇ ਨੂੰ ਜਿਹੜਾ ਵਿਕਟਮ ਹੈ, ਪੀੜਤ ਹੈ, ਉਸ ਨੂੰ ਕੀ ਕਰਨਾ ਚਾਹੀਦਾ ਹੈ, ਤੇ blackmail ਤੋਂ ਬਚਣ ਦੇ ਜਿਹੜੇ ਤਰੀਕੇ ਨੇ ਉਹ ਕੀ ਕੀ ਨੇ, ਕੀ ਕੀ ਸਾਵਧਾਨੀਆਂ ਨੇ ਜਿਹੜੀਆਂ ਸਾਨੂੰ ਵਰਤਣੀਆਂ ਚਾਹੀਦੀਆਂ ਨੇ। ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ crime offence ਹੁੰਦੇ ਨੇਗੇ, ਜਿਨ੍ਹਾਂ ਨੂੰ ਅਸੀਂ cyber crime ਵੀ ਕਹਿ ਦਿੰਦੇ ਆਂਗੇ। ਤੇ ਇਸੇ ਤਰ੍ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਇੱਕ ਬਹੁਤ ਹੀ ਮਹੱਤਵਪੂਰਨ ਟੌਪਿਕ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਿਹੜੀ blackmailing ਹੈ, ਇਸ ਦੇ ਜਿਹੜੇ ਮਾਮਲੇ ਨੇ, case ਨੇ, ਉਹ ਦਿਨੋਂ ਦਿਨ ਵੱਧ ਰਹੇ ਨੇਗੇ, ਕਿਉਂਕਿ ਟੈਕਨੋਲੋਜੀ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੰਟਰਨੈਟ ਦਾ ਜ਼ਮਾਨਾ ਹੈ। ਖਾਸ ਕਰਕੇ ਇੰਟਰਨੈਟ 'ਤੇ, ਸੋਸ਼ਲ ਮੀਡੀਆ 'ਤੇ ਵੱਧਦੀ ਵਰਤੋਂ ਦੇ ਨਾਲ ਇਹ ਜਿਹੜੀ ਇੰਟਰਨੈਟ ਦੀ, ਸੋਸ਼ਲ ਮੀਡੀਆ ਦੀ ਜਿਹੜੇ ਐਪ ਵਗੈਰਾ ਆ ਰਹੇ ਨੇ ਨਵੇਂ ਤੋਂ ਨਵੇਂ, ਇਹਨਾਂ ਦੀ ਜਿਉਂ-ਜਿਉਂ ਵਰਤੋਂ ਵੱਧ ਰਹੀ ਹੈ, ਜਿਉਂ-ਜਿਉਂ ਸੋਸ਼ਲ ਮੀਡੀਆ ਜ਼ਿਆਦਾ ਮਤਲਬ ਵੱਧ ਰਿਹਾ ਹੈ, ਇਹਦੀ ਜਿਹੜੀ ਵਰਤੋਂ ਹੈ, ਇਹ ਅਪਰਾਧ ਨੇ ਜਿਹੜੇ blackmailing ਦੇ, ਇਹ ਹੋਰ ਵੀ ਵੱਧ ਰਹੇ ਨੇਗੇ। ਜਿਹੜੇ ਬਲੈਕਮੇਲਰ ਨੇ ਉਹ ਕਿਸੇ ਦੀਆਂ ਨਿੱਜੀ ਫੋਟੋਆਂ, ਵੀਡੀਓਜ਼ ਕੋਈ ਸੰਵੇਦਨਸ਼ੀਲ ਜਾਣਕਾਰੀ ਦੀ ਵਰਤੋਂ ਕਰਕੇ ਪੀੜਤ ਨੂੰ ਧਮਕੀ ਦਿੰਦੇ ਨੇ, ਡਰਾਉਂਦੇ ਨੇ, ਧਮਕਾਉਂਦੇ ਨੇ, blackmail ਕਰਨ ਦੀ ਧਮਕੀ ਦਿੰਦੇ ਨੇਗੇ। ਅਕਸਰ ਜਿਹੜਾ ਪੀੜਤ ਹੁੰਦਾ ਹੈ, ਜਿਹੜਾ ਵਿਕਟਿਮ ਹੁੰਦਾ ਹੈ, ਉਹ ਡਰ ਜਾਂਦਾ ਹੈ, ਘਬਰਾ ਜਾਂਦਾ ਹੈ, ਟੈਨਸ਼ਨ 'ਚ ਹੋ ਜਾਂਦਾ, ਚਿੰਤਾ ਹੋ ਜਾਂਦੀ ਹੈ। ਫਿਰ ਇਸੇ ਤਰ੍ਹਾਂ ਉਸਨੂੰ ਡਰਾ ਧਮਕਾ ਕੇ ਉਸ ਤੋਂ ਪੈਸੇ ਵਸੂਲ ਲਏ ਜਾਂਦੇ ਨੇਗੇ, ਉਸ ਦੇ ਨਾਲ ਠੱਗੀ ਮਾਰ ਲਈ ਜਾਂਦੀ ਹੈਗੀ, ਉਸ ਨਾਲ ਫਰਾਡ ਹੋ ਜਾਂਦਾ ਹੈਗਾ ਜਾਂ ਕਿਸੇ ਤਰ੍ਹਾਂ ਦਾ ਹੋਰ ਲਾਭ ਹੈ ਜਿਹੜਾ ਉਹ ਉਸ ਤੋਂ ਬਲੈਕਮੇਲਰ ਨੇ ਜਿਹੜੇ ਉਹ ਲੈ ਲੈਂਦੇ ਨੇਗੇ। ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹ ਜਾਣਕਾਰੀ ਜਨਤਕ ਕਰਨ ਦੀ ਧਮਕੀ ਦਿੰਦੇ ਨੇ ਕਿ ਅਸੀਂ ਤੇਰੀ ਇਹ ਜਿਹੜੀ ਨਿੱਜੀ ਜਾਣਕਾਰੀ ਹੈ, ਤੇਰੀ ਇਹ ਜਿਹੜੀ ਪ੍ਰਾਈਵੇਟ ਕੋਈ ਗੱਲ ਹੈ, ਅਸੀਂ ਇਹ ਜਨਤਕ ਕਰ ਦਾਂਗੇ, ਪਬਲਿਕ ਕਰ ਦਾਂਗੇ, ਤੇਰੀ ਇਨਸਲਟ ਹੋਊਗੀ, ਤੇਰੀ ਬੇਇੱਜ਼ਤੀ ਹੋਊਗੀ। ਅਤੇ ਅੱਜ ਅਸੀਂ ਜਿਹੜਾ ਇਹ blackmail ਦਾ ਅਪਰਾਧ ਹੈ, ਇਸ ਦੇ ਬਾਰੇ 'ਚ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ blackmailing ਹੈ ਜਿਹੜੀ ਇਹ ਕੀ ਹੈ, ਅਤੇ ਜੇ ਤੁਹਾਡਾ ਕੋਈ ਸਾਥੀ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ, ਬੁਆਏਫਰੈਂਡ, ਗਰਲਫਰੈਂਡ, ਕੋਈ ਪ੍ਰੇਮੀ ਜਾਂ ਕੋਈ ਹੋਰ ਅਣਜਾਣ ਵਿਅਕਤੀ ਤੁਹਾਨੂੰ blackmail ਕਰੇ, blackmail ਕਰਨ ਦੀ ਕੋਸ਼ਿਸ਼ ਕਰੇ ਤਾਂ ਕੀ ਕਰਨਾ ਚਾਹੀਦਾ, ਅਤੇ ਬਲੈਕਮੇਲਰਾਂ 'ਤੇ ਲਾਗੂ ਜਿਹੜੀਆਂ ਕਾਨੂੰਨੀ ਧਾਰਾਵਾਂ ਨੇ, ਜਿਹੜਾ ਕੋਈ ਕਾਨੂੰਨ ਇਸ ਦੇ ਨਾਲ ਸੰਬੰਧਿਤ ਹੈਗਾ, ਸਜ਼ਾ ਕੀ ਹੈ, ਰਿਪੋਰਟ ਦਾਇਰ ਕਰਨ ਦੀ ਪ੍ਰਕਿਰਿਆ ਕੀ ਹੈ, ਬਚਾਅ ਬਾਰੇ ਵੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ blackmailing ਦੇ ਤਰੀਕੇ ਨੇ, ਇਹ ਜਿਹੜਾ ਅਪਰਾਧ ਹੈ blackmailing ਦਾ, ਇਸ ਨੂੰ ਕਰਨ ਦੇ ਲਈ ਜਿਹੜੇ ਅਪਰਾਧੀ ਨੇ ਉਹ ਕਈ ਤਰੀ ਕਈ ਤਰੀਕੇ ਅਪਣਾਉਂਦੇ ਨੇ, ਕਈ ਤਰ੍ਹਾਂ ਦੇ ਢੰਗ ਵਰਤਦੇ ਨੇ। ਉਹਨਾਂ ਦਾ ਜਿਹੜਾ ਉਦੇਸ਼ ਹੈ ਉਹ ਪੀੜਤ ਵਿਅਕਤੀ ਹੁੰਦਾ ਜਿਸ ਦੇ ਨਾਲ ਠੱਗੀ ਮਾਰਨੀ ਹੁੰਦੀ ਹੈ ਉਹਨਾਂ ਨੇ, ਉਸ ਵਿਅਕਤੀ ਨੂੰ ਉਹ ਡਰਾ ਧਮਕਾ ਕੇ ਮਾਨਸਿਕ ਦਬਾਅ ਪਾਉਣਾ ਚਾਹੁੰਦੇ ਹੁੰਦੇ ਨੇ। ਉਹ ਉਹਨਾਂ ਨੂੰ ਆਪਣੇ ਫਾਇਦੇ ਦੇ ਲਈ ਵਰਤਣਾ ਚਾਹੁੰਦੇ ਹੁੰਦੇ ਨੇ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਪੈਸੇ ਠੱਗਣਾ ਚਾਹੁੰਦੇ ਹੁੰਦੇ ਨੇ ਜ਼ਿਆਦਾਤਰ। ਨਿੱਜੀ ਜਾਣਕਾਰੀ ਜਾਂ ਜਿਹੜੀ ਉਹਨਾਂ ਦੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਕੋਈ ਪ੍ਰਾਈਵੇਟ, ਉਸ ਤਰ੍ਹਾਂ ਦੀ ਕੋਈ ਵੀ ਸਮੱਗਰੀ ਜਿਹੜੀ ਅਸੀਂ ਕਹਿ ਸਕਦੇ ਹਾਂ, ਉਹਦੀ ਦੁਰਵਰਤੋਂ ਕਰਨ ਦੀ ਉਹ ਧਮਕੀ ਦਿੰਦੇ ਨੇਗੇ। ਅਪਰਾਧ ਨੂੰ ਕਰਨ ਦੇ ਲਈ ਅਪਰਾਧੀ ਪੀੜਤ ਦੀ ਨਿੱਜੀ ਜਾਣਕਾਰੀ ਜਿਵੇਂ ਫੋਟੋਆਂ, ਵੀਡੀਓ ਜਾਂ ਕੋਈ WhatsApp chat, ਕੋਈ ਹੋਰ ਕਿਤੇ ਕੋਈ ਚੈਟ ਹੈਗੀ ਹੈ ਕਿਸੇ ਐਪ 'ਤੇ, ਜਿਹੜੇ ਮੈਸੇਜ ਵਗੈਰਾ, ਉਹ ਕਿਸੇ ਤਰੀਕੇ ਨਾਲ ਉਹਨਾਂ ਦੀ ਉਹ ਚੋਰੀ ਕਰ ਲੈਂਦੇ ਨੇਗੇ। ਔਨਲਾਈਨ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਅਕਾਊਂਟ ਹੈਕ ਕਰ ਲੈਂਦੇ ਨੇਗੇ, ਕਿਸੇ ਨਾ ਕਿਸੇ ਤਰੀਕੇ ਪਾਸਵਰਡ ਹੁੰਦਾ ਜਿਹੜਾ ਉਹਨਾਂ ਦੇ ਅਕਾਊਂਟ ਦਾ, ਉਹ ਚੋਰੀ ਕਰ ਲੈਂਦੇ ਨੇਗੇ। ਅਤੇ ਇਸੇ ਤਰ੍ਹਾਂ ਫਿਰ ਉਹ ਉਹਨਾਂ ਲੋਕਾਂ ਨੂੰ ਠੱਗਦੇ ਨੇ, ਉਹਨਾਂ ਨਾਲ ਠੱਗੀ ਮਾਰਦੇ ਨੇ। ਉਹਨਾਂ ਕਈ ਵਾਰੀ ਅਸੀਂ ਦੂਜਿਆਂ 'ਤੇ ਭਰੋਸਾ ਕਰ ਲੈਂਦੇ ਹਾਂ, ਦੂਜਿਆਂ ਨੂੰ ਫੋਨ ਦੇ ਦਿੰਦੇ ਹਾਂ, ਲੈਪਟੋਪ ਦੇ ਦਿੰਦੇ ਹਾਂ, ਭਰੋਸੇ 'ਤੇ ਜਿਹੜਾ ਇਹ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ, ਇਹਦਾ ਉਹ ਨਜਾਇਜ਼ ਫਾਇਦਾ ਉਠਾ ਕੇ ਫਿਰ ਠੱਗਣ ਦੀ ਕੋਸ਼ਿਸ਼ ਕਰਦੇ ਨੇ। ਦੂਜਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਜਿਹੜਾ ਇਹ cyber crime ਅਸੀਂ ਕਹਿੰਦੇ ਹਾਂ, ਔਨਲਾਈਨ blackmail ਕਰਦੇ ਨੇ। ਅਪਰਾਧੀ ਨੇ ਜਿਹੜੇ ਉਹ ਇੰਟਰਨੈਟ, ਸੋਸ਼ਲ ਮੀਡੀਆ ਤੋਂ ਸਾਡੀਆਂ ਫੋਟੋਆਂ, ਵੀਡੀਓਜ਼ ਚੋਰੀ ਕਰਕੇ ਕੋਈ ਹੋਰ ਜਿਹੜੀ ਗੁਪਤ ਜਾਣਕਾਰੀ ਹੁੰਦੀ ਹੈ, ਕੋਈ ਬੈਂਕ ਦੇ ਨਾਲ ਸੰਬੰਧਿਤ ਕੋਈ ਜਾਣਕਾਰੀ, ਅਕਾਊਂਟ ਦੇ ਨਾਲ ਸੰਬੰਧਿਤ ਜਾਣਕਾਰੀ, ਜਿਹੜਾ ਵੀ ਕੋਈ ਮਹੱਤਵਪੂਰਨ ਡਾਟਾ ਹੁੰਦਾ ਹੈਗਾ, ਉਹ ਚੋਰੀ ਕਰਕੇ ਫਿਰ ਉਹ blackmail ਕਰਨ ਦੀ ਕੋਸ਼ਿਸ਼ ਕਰਦੇ ਨੇਗੇ। ਇਸ ਤਰ੍ਹਾਂ ਅਪਰਾਧ ਕਰਨ ਦੇ ਜਿਹੜੇ ਤਰੀਕੇ ਨੇ ਉਹ ਕਈ ਤਰ੍ਹਾਂ ਦੇ ਹੋ ਸਕਦੇ ਨੇ, ਜਿਵੇਂ ਕਿ ਫਿਸ਼ਿੰਗ ਈਮੇਲ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ। ਧੋਖਾਧੜੀ ਵਾਲੇ ਜਿਹੜੇ ਹੁੰਦੇ ਨੇਗੇ ਉਹ ਈਮੇਲ ਭੇਜ ਕੇ ਪੀੜਤ ਤੋਂ ਗੁਪਤ ਜਾਣਕਾਰੀ ਪ੍ਰਾਪਤ ਕਰ ਲੈਂਦੇ ਨੇਗੇ, ਕੋਈ ਲਾਲਚ ਦੇ ਕੇ ਕਿਸੇ ਵੀ ਤਰ੍ਹਾਂ ਦਾ। ਦੂਜਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਮਾਲਵੇਅਰ ਸਥਾਪਿਤ ਕਰਨਾ, ਪੀੜਤ ਦੇ ਫੋਨ ਵਿੱਚ ਕੋਈ ਵਾਇਰਸ ਪਾਉਣਾ ਕਿਸੇ ਤਰ੍ਹਾਂ ਦਾ, ਕਿਉਂਕਿ ਅੱਜ ਟਾਈਮ ਸੋਸ਼ਲ ਮੀ ਇੰਟਰਨੈਟ ਦਾ ਇਹੋ ਜਿਹਾ ਟਾਈਮ ਹੈਗਾ ਕਿ ਕੋਈ ਕਿਸੇ ਦੇ ਲੈਪਟਾਪ ਦੇ ਵਿੱਚ ਜਾਂ ਫੋਨ ਦੇ ਵਿੱਚ ਕੋਈ ਵਾਇਰਸ ਪਾ ਦੇਣਾ ਕਿਸੇ ਤਰੀਕੇ, ਠੀਕ ਹੈ ਜੀ, ਉਹ ਵੀ ਕਿਤੇ ਦੂਰ ਬੈਠ ਕੇ, ਫਿਰ ਉਸ ਦਾ ਜਿਹੜਾ ਡਾਟਾ ਹੁੰਦਾ ਹੈਗਾ ਲੈਪਟਾਪ ਦੇ ਵਿੱਚ, ਫੋਨ ਦੇ ਵਿੱਚ, ਮੋਬਾਇਲ ਦੇ ਵਿੱਚ, ਕੋਈ ਵੀਡੀਓ, ਫੋਟੋ, ਅਕਾਊਂਟ ਦੀ ਡਿਟੇਲ, ਕੋਈ ਬੈਂਕ ਦੀ ਡਿਟੇਲ ਉਹ ਲੈ ਲੈਂਦੇ ਨੇਗੇ। ਤੀਜਾ ਪੁਆਇੰਟ ਅਸੀਂ ਕਹਿ ਸਕਦੇ ਹਾਂਗੇ ਕੈਟ ਫਿਸ਼ਿੰਗ, ਇੱਕ ਜਾਅਲੀ ਪਹਿਚਾਣ ਬਣਾਉਣਾ, ਕੋਈ ਜਾਅਲੀ ਅਕਾਊਂਟ ਬਣਾਉਣਾ ਅਤੇ ਸਾਰੀ ਜਾਣਕਾਰੀ ਪ੍ਰਾਪਤ ਕਰਨ ਲਈ ਪੀੜਤ ਨਾਲ ਗੱਲਾਂ ਕਰਨਾ ਅਤੇ ਬਾਅਦ ਵਿੱਚ ਉਸ ਦੀਆਂ ਭਾਵਨਾਵਾਂ ਦਾ ਫਾਇਦਾ ਉਠਾਉਣਾ, ਇਮੋਸ਼ਨਲੀ ਉਸ ਨੂੰ ਟੌਰਚਰ ਕਰਨਾ, ਤੰਗ ਪਰੇਸ਼ਾਨ ਕਰਨਾ। blackmail ਕਰਨ ਦੇ ਲਈ ਨਕਲੀ ਸਬੂਤ ਬਣਾ ਲੈਂਦੇ ਨੇ। ਕਈ ਵਾਰੀ ਅਪਰਾਧੀ ਨੇ ਜਿਹੜੇ ਉਹ ਆਪਣੇ ਅਕਾਊਂਟ 'ਤੇ, I D 'ਤੇ, ਇੱਥੋਂ ਤੱਕ ਕਿ ਨਕਲੀ I D, identity card ਵਗੈਰਾ ਬਣਾ ਲੈਂਦੇ ਨੇ, ਨਕਲੀ ਫੋਟੋਆਂ, ਵੀਡੀਓ ਅਕਾਊਂਟ ਦੇ ਵਿੱਚ ਅਪਲੋਡ ਕਰ ਦਿੰਦੇ ਨੇ ਆਪਣੀਆਂ, ਸਹੀ ਪਹਿਚਾਣ ਨਹੀਂ ਦੱਸਦੇ, ਗਲਤ ਡਾਕੂਮੈਂਟ ਤਿਆਰ ਕਰਵਾ ਲੈਂਦੇ ਨੇ, ਕਿਸੇ ਵਿਅਕਤੀ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਉਹ ਜਿਵੇਂ ਐਡੀਟਿੰਗ ਵਾਲੇ ਸੋਫਟਵੇਅਰ ਆਉਂਦੇ ਨੇ ਅੱਜ ਕੱਲ੍ਹ ਇੰਟਰਨੈਟ 'ਤੇ, ਉਹਨਾਂ ਦੀ ਵਰਤੋਂ ਕਰਦੇ ਨੇ, ਫੋਟੋਜ਼, ਵੀਡੀਓਜ਼ ਦੇ ਵਿੱਚ ਹੇਰਾਫੇਰੀ ਕਰਦੇ ਨੇ। ਆਰਟੀਫਿਸ਼ੀਅਲ ਏ ਆਈ ਦਾ ਜ਼ਮਾਨਾ ਗਾ, ਇਸ ਦੇ ਆਉਣ ਤੋਂ ਬਾਅਦ ਹੋਰ ਵੀ ਬਹੁਤ ਜ਼ਿਆਦਾ ਮਾਮਲੇ ਨੇ ਜਿਹੜੇ ਇਸ ਤਰ੍ਹਾਂ ਦੇ ਵੱਧ ਗਏ ਨੇਗੇ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਕੋਈ ਸਾਥੀ ਜਿਵੇਂ B F, G F, boyfriend, girlfriend, ਕੋਈ ਪ੍ਰੇਮੀ ਸਾਥੀ, ਉਹ ਕਿਸੇ ਨੂੰ blackmail ਕਿਵੇਂ ਕਰਦਾ ਗਾ। blackmailing ਇੱਕ ਗੰਭੀਰ ਕਾਨੂੰਨੀ ਮੈਟਰ ਹੈ, ਮੁੱਦਾ ਹੈ, ਜਿਹੜਾ ਕਿ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਅਤੇ ਭਾਵਨਾਵਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਹ ਸਮੱਸਿਆ ਖਾਸ ਕਰਕੇ ਜਿਹੜੇ ਇਹ ਪ੍ਰੇਮੀ ਸਾਥੀ ਹੁੰਦੇ ਨੇ ਉਹਨਾਂ ਵਿਚਕਾਰ ਉਦੋਂ ਪੈਦਾ ਹੋ ਜਾਂਦੀ ਹੈ ਜਦੋਂ ਕੋਈ ਰਿਸ਼ਤੇ ਦੇ ਵਿੱਚ ਵਿਸ਼ਵਾਸ ਦਾ ਫਾਇਦਾ ਉਠਾਉਂਦਾ ਹੈ, ਨਜਾਇਜ਼ ਫਾਇਦਾ ਉਠਾਉਂਦਾ ਹੈਗਾ। ਠੀਕ ਹੈ ਜੀ, ਇੱਕ ਜਿਹੜਾ ਕੋਈ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਹੁੰਦਾ ਹੈ, ਦੂਸਰਾ ਉਹਦਾ ਵਿਸ਼ਵਾਸ ਤੋੜ ਦਿੰਦਾ ਹੈ, ਬਲੇ blackmail ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਇਹ blackmail ਕਰਨ ਦਾ ਅਪਰਾਧ ਹੈ ਉਹ ਕਰਦਾ ਹੈਗਾ। ਇੱਥੇ ਕੁਝ ਕਿਸਮ ਦੀਆਂ ਬਲੈਕਮੇਲਿੰਗਾਂ ਨੇ ਜਿਹੜੀਆਂ ਆਮ ਤੌਰ 'ਤੇ ਜਿਵੇਂ ਅਸੀਂ ਇਹਨਾਂ ਸਾਥੀਆਂ ਦੇ ਵਿੱਚ ਗੱਲ ਕੀਤੀ ਹੈ ਕਿ ਵੇਖੀਆਂ ਜਾਂਦੀਆਂ ਨੇਗੀਆਂ, ਫੋਟੋਜ਼, ਵੀਡੀਓਜ਼ ਵਗੈਰਾ ਚੋਰੀ ਕਰਨੀਆਂ। blackmailing ਦਾ ਸਭ ਤੋਂ ਆਮ ਅਤੇ ਖਤਰਨਾਕ ਤਰੀਕਾ ਇਹੀ ਹੈ। ਇਸ ਦੇ ਵਿੱਚ ਤੁਹਾਡੇ ਸਾਥੀ ਨਾਲ ਨਿੱਜੀ ਪਲਾਂ ਦੀਆਂ ਜਿਹੜੀਆਂ ਫੋਟੋਆਂ ਹੁੰਦੀਆਂ ਨੇ, ਪ੍ਰਾਈਵੇਟ ਫੋਟੋਆਂ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਜਾਂ ਕੋਈ ਵੀਡੀਓਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਮਤਲਬ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਰਿਕਾਰਡ ਕਰ ਲਿਆ ਜਾਂਦਾ, ਕਈ ਵਾਰੀ ਚੋਰੀ ਛੁਪੇ ਕਿਸੇ ਵੀ ਤਰੀਕੇ ਨਾਲ ਕੋਈ ਕਿਤੇ ਗੁਪਤ ਕੈਮਰਾ ਲਗਾ ਕੇ, ਜਿਸ ਤੋਂ ਬਾਅਦ ਫਿਰ ਉਹਨਾਂ ਵੀਡੀਓਜ਼ ਨੂੰ, ਫੋਟੋਆਂ ਨੂੰ ਪਬਲਿਕ ਕਰਨ ਦੀ, ਹੋਰ ਯਾਰਾਂ ਦੋਸਤਾਂ ਮਿੱਤਰਾਂ ਨੂੰ ਦਿਖਾਉਣ ਦੀ ਧਮਕੀ ਦਿੱਤੀ ਜਾਂਦੀ ਹੈ ਜਾਂ ਪਰਿਵਾਰ ਦੇ ਵਿੱਚ ਭੇਜਣ ਦੀ ਧਮਕੀ ਦੇ ਦਿੱਤੀ ਜਾਂਦੀ ਹੈ। ਮਤਲਬ ਮਕਸਦ ਹੁੰਦਾ ਡਰਾ ਧਮਾ ਕੇ, ਇਮੋਸ਼ਨਲੀ ਟੌਰਚਰ ਕਰਕੇ ਉਹਨਾਂ ਨੂੰ ਠੱਗਣਾ, ਉਹਨਾਂ ਤੋਂ ਕਿਸੇ ਤਰੀਕੇ ਦਾ ਲਾਭ ਲੈਣਾ, ਪੀੜਤ ਵਿਅਕਤੀ ਦੇ ਉੱਪਰ ਮਾਨਸਿਕ ਦਬਾਅ ਪਾ ਕੇ, ਉਹਨੂੰ ਚਿੰਤਾ ਦੇ ਵਿੱਚ ਪਾ ਕੇ ਅਤੇ ਫਿਰ ਜਿਹੜੇ ਇਹ blackmailer ਨੇ, ਉਹ ਇਹੋ ਜਿਹੀਆਂ ਮੰਗਾਂ ਕਰਦੇ ਨੇ ਕਿ ਜਿਹੜਾ ਪੀੜਤ ਵਿਅਕਤੀ ਹੁੰਦਾ ਉਹਨਾਂ ਮੰਗਾਂ ਨੂੰ ਮੰਨਣ ਦੇ ਲਈ ਮਜਬੂਰ ਹੋ ਜਾਂਦਾ ਹੈਗਾ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ, ਕਈ ਪ੍ਰਾਈਵੇਟ ਮੈਸੇਜ ਹੁੰਦੇ ਨੇ, ਕੋਈ ਨਿੱਜੀ ਚੈਟ ਹੁੰਦੀ ਹੈਗੀ, ਕਈ ਵਾਰੀ ਮੁੰਡੇ ਕੁੜੀਆਂ ਦੇ ਵਿੱਚ ਕੋਈ ਇਹੋ ਜਿਹੀ ਚੈਟ ਹੋ ਜਾਂਦੀ ਹੈ, ਮੈਸੇਜ ਹੋ ਜਾਂਦੇ ਨੇ, ਉਹਨਾਂ ਨੂੰ ਪਬਲਿਕ ਕਰਨ ਦੀ ਡਰਾਉ ਮਤਲਬ ਡਰਾਉਣ ਧਮਕਾਉਣ ਦੀ ਧਮਕੀ ਦਿੰਦੇ ਨੇ ਫਿਰ ਵੀ ਅਸੀਂ ਇਹ ਜਿਹੜੀ ਨਿੱਜੀ ਚੈਟ ਹੈ ਪਬਲਿਕ ਕਰ ਦਾਂਗੇ। ਇਸ ਤਰ੍ਹਾਂ ਉਹ ਡਰ ਜਾਂਦੇ ਨੇ, ਬਦਨਾਮ ਹੋਣ ਦਾ ਡਰ ਹੁੰਦਾ, ਬੇਇੱਜ਼ਤੀ ਹੋਣ ਦਾ ਡਰ ਹੁੰਦਾ। ਇਸ ਤਰ੍ਹਾਂ blackmailer ਨੇ ਜਿਹੜੇ ਆਪਣੀ ਇੱਛਾ ਦੇ ਅਨੁਸਾਰ ਵਿਕਟਮ ਵਿਅਕਤੀ ਤੋਂ ਫਿਰ ਕੋਈ ਵੀ ਕੰਮ ਕਰਵਾ ਲੈਂਦੇ ਨੇਗੇ। ਕੋਈ ਆਡੀਓ ਰਿਕਾਰਡਿੰਗ ਹੁੰਦੀ ਹੈਗੀ ਇਸ ਤਰ੍ਹਾਂ, ਅਤੇ ਇਸ ਤਰ੍ਹਾਂ ਦੇ ਜਿਹੜੇ ਰਿਕਾਰਡ ਨੇਗੇ ਉਹਨਾਂ ਦਾ ਫਿਰ ਉਹ ਗਲਤ ਫਾਇਦਾ ਉਠਾਉਂਦੇ ਨੇ, ਜ਼ਬਰਦਸਤੀ ਦਬਾਅ ਪਾ ਲੈਂਦੇ ਨੇਗੇ ਅਤੇ ਉਹਨਾਂ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਕੇ blackmail ਕਰਦੇ ਨੇ। ਜਿਵੇਂ ਕਿ ਬ੍ਰੇਕਅਪ ਤੋਂ ਬਾਅਦ ਕਈਆਂ ਦਾ ਬ੍ਰੇਕਅਪ ਹੋ ਜਾਂਦਾ ਹੈ, ਉਸ ਤੋਂ ਬਾਅਦ ਕੋਈ ਬਦਲਾ ਲੈਣ ਦੀ ਭਾਵਨਾ ਉਹਨਾਂ ਦੀ ਹੁੰਦੀ ਹੈ, ਫਿਰ ਉਹ ਬਦਲਾ ਲੈਣ ਦੀ ਧਮਕੀ ਦਿੰਦੇ ਨੇ, ਜ਼ਬਰਦਸਤੀ ਪੈਸੇ ਮੰਗਣਾ ਜਾਂ ਕੋਈ ਹੋਰ ਕੰਮ ਕਰਨ ਲਈ ਮਜਬੂਰ ਕਰਨਾ, ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਹੋ ਸਕਦੀਆਂ ਨੇਗੀ। ਬਲੈਕਮੇਲਰਾਂ 'ਤੇ ਲਾਗੂ ਜਿਹੜੀਆਂ ਕਾਨੂੰਨੀ ਧਾਰਾਵਾਂ ਨੇ ਉਹ ਕਿਹੜੀਆਂ-ਕਿਹੜੀਆਂ ਨੇ, ਇਹਨਾਂ 'ਤੇ ਵੀ ਥੋੜ੍ਹਾ ਜਿਹਾ ਆਪਾਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਜਿਹੜਾ ਭਾਰਤ ਦਾ ਕਾਨੂੰਨ ਹੈ ਉਸ ਦੇ ਤਹਿਤ blackmailing ਨੂੰ ਇੱਕ ਅਪਰਾਧ ਮੰਨਿਆ ਜਾਂਦਾ ਹੈ, ਇੱਕ ਸੀਰੀਅਸ crime ਮੰਨਿਆ ਜਾਂਦਾ ਹੈ। Blackmailer ਨੇ ਜਿਹੜੇ ਉਹ ਜਿਹੜਾ ਭਾਰਤ ਦਾ ਜਿਵੇਂ ਕਿ ਬੀ ਐਨ ਐਸ ਹੈ, ਆਈ ਪੀ ਸੀ ਹੈ, ਇਸ ਦੇ ਤਹਿਤ blackmailing ਨੂੰ ਇੱਕ ਅਪਰਾਧ ਮੰਨਿਆ ਜਾਂਦਾ ਹੈ। ਇੱਕ ਐਕਟ ਹੋਰ ਬਣਿਆ ਹੋਇਆ ਹੈ I T act, technology ਦੇ ਨਾਲ ਸੰਬੰਧਿਤ ਜਿਹੜਾ ਐਕਟ ਹੈ, ਇਸ ਦੇ ਤਹਿਤ ਵੀ ਕਈ ਧਾਰਾਵਾਂ ਲਗਾਈਆਂ ਜਾ ਸਕਦੀਆਂ ਨੇ। ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਸੌਖੀ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਜਿਹੜਾ ਬੀ ਐਨ ਐਸ ਹੈ ਉਸ ਦੀ ਧਾਰਾ ਜਿਹੜੀ ਤਿੰਨ ਜ਼ੀਰੋ ਅੱਠ ਹੈ, ਤਿੰਨ ਸੌ ਅੱਠ ਹੈ, ਇਹ ਜਿਹੜੀ ਤਿੰਨ ਸੌ ਅੱਠ ਧਾਰਾ ਹੈ ਉਹਨਾਂ ਮਾਮਲਿਆਂ ਦੇ ਵਿੱਚ ਲਾਗੂ ਹੁੰਦੀ ਹੈ ਜਦੋਂ ਕੋਈ ਵਿਅਕਤੀ ਕਿਸੇ ਨੂੰ ਡਰਾ ਧਮਕਾ ਕੇ, ਧਮਕੀ ਦੇ ਕੇ, ਮਾਨਸਿਕ ਦਬਾਅ ਪਾ ਕੇ ਪੈਸੇ ਜਾਂ ਕਿਸੇ ਤਰ੍ਹਾਂ ਦਾ ਹੋਰ ਲਾਭ ਲੈਣ ਦੀ ਕੋਸ਼ਿਸ਼ ਕਰਦਾ ਹੈ। ਜੇਕਰ ਇਹ ਧਾਰਾ ਦੇ ਤਹਿਤ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ, ਜਿਵੇਂ ਕਿ ਇਹਦੇ ਅਲੱਗ-ਅਲੱਗ ਸਬਸੈਕਸ਼ਨ ਨੇਗੇ, ਉਹਨਾਂ ਧਾਰਾਵਾਂ ਦੇ ਤਹਿਤ ਜਿਵੇਂ ਕਿ ਸੱਤ ਸਾਲ ਦੀ ਕੈਦ, ਦਸ ਸਾਲ ਦੀ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਗਾ। ਅਤੇ ਬੀ ਐਨ ਐਸ ਦੀ ਧਾਰਾ ਜਿਹੜੀ ਤਿੰਨ ਸੌ ਇਕਵੰਜਾ ਹੈਗੀ ਹੈ, ਜੇਕਰ ਕੋਈ ਵਿਅਕਤੀ ਕਿਸੇ ਨੂੰ ਮਾਨਸਿਕ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੰਦਾ, ਥ੍ਰੈਟ ਕਰਦਾ ਹੈਗਾ, ਤਾਂ ਇਹ ਧਾਰਾ ਲਾਗੂ ਹੁੰਦੀ ਹੈ ਤਿੰਨ ਸੌ ਇਕਵੰਜਾ। ਇਸ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਵਿਅਕਤੀ ਨੂੰ ਦੋ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਅਤੇ ਜੁਰਮਾਨਾ ਵੀ ਹੋ ਸਕਦਾ ਹੈਗਾ। ਅਤੇ ਜੇ ਆਪਾਂ I T act ਜਿਹੜਾ ਬਣਿਆ ਹੋਇਆ ਇਨਫੋਰਮੇਸ਼ਨ ਟੈਕਨੋਲੋਜੀ ਐਕਟ, ਉਸ ਦੀ ਗੱਲ ਕਰੀਏ ਤਾਂ ਧਾਰਾ ਡਬਲ ਸਿਕਸ ਹੈ ਜਿਹੜੀ ਛਿਆਹਠ ਹੈ, ਉਸ ਦੇ ਤਹਿਤ ਜੇਕਰ ਕੋਈ ਤੁਹਾਡੀ ਸਹਿਮਤੀ ਤੋਂ ਬਿਨਾਂ ਤੁਹਾਡੀਆਂ ਫੋਟੋਆਂ, ਵੀਡੀਓ ਰਿਕਾਰਡ ਕਰਦਾ ਹੈ, ਉਹਨਾਂ ਨੂੰ ਔਨਲਾਈਨ ਸਾਂਝਾ ਕਰਦਾ ਹੈ, ਪਬਲਿਕ ਕਰਦਾ ਹੈ, ਤਾਂ ਇਸ ਨੂੰ ਸੂਚਨਾ ਟੈਕਨੋਲੋਜੀ ਐਕਟ ਦੇ ਤਹਿਤ ਅਪਰਾਧ ਮੰਨਿਆ ਜਾਂਦਾ ਹੈ। ਇਹ ਕਾਨੂੰਨ ਇਸ ਕਾਨੂੰਨ ਦੇ ਤਹਿਤ ਦੋਸ਼ੀ ਨੂੰ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਅਤੇ ਇਸ ਦੇ ਨਾਲ ਭਾਰੀ ਜੁਰਮਾਨਾ ਵੀ ਲਗਾਇਆ ਜਾ ਸਕਦਾ ਗਾ। ਅਤੇ ਜੇਕਰ ਤੁਹਾਡਾ ਕੋਈ ਸਾਥੀ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਬੀ ਐਫ ਜੀ ਐਫ, ਕੋਈ ਪ੍ਰੇਮੀ ਤੁਹਾਨੂੰ blackmail ਕਰ ਰਿਹਾ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜਦੋਂ ਤੁਹਾਡਾ ਸਾਥੀ ਤੁਹਾਨੂੰ blackmail ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਘਬਰਾਉਣ ਦੀ ਬਜਾਏ ਸਮਝਦਾਰੀ ਦੇ ਨਾਲ ਕਦਮ ਚੁੱਕਣ ਦੀ ਜ਼ਰੂਰਤ ਹੁੰਦੀ ਹੈ।
ਇਸ ਸਥਿਤੀ ਵਿੱਚ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਨੰਬਰ ਇੱਕ ਤਾਂ ਮੈਂ ਕਹਾਂਗਾ ਕਿ ਸ਼ਾਂਤ ਰਹੋ, ਘਬਰਾਓ ਨਾ, ਸਥਿਤੀ ਨੂੰ ਸਮਝੋ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਸਾਥੀ ਤੁਹਾਨੂੰ blackmail ਕਰ ਰਿਹਾ ਹੈ, ਤਾਂ ਘਬਰਾਉਣ ਦੀ ਬਜਾਏ ਉਸ ਸਥਿਤੀ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਗੁੱਸੇ ਦੇ ਵਿੱਚ, ਕ੍ਰੋਧ ਦੇ ਵਿੱਚ ਕੋਈ ਗਲਤ ਫੈਸਲਾ ਨਹੀਂ ਲੈਣਾ ਚਾਹੀਦਾ ਅਤੇ ਹੋਸ਼ ਹਵਾਸ਼ ਦੇ ਵਿੱਚ ਜਿਹੜੇ ਕੋਈ ਸਬੂਤ ਹੁੰਦੇ ਨੇ, ਕੋਈ ਐਵੀਡੈਂਸ ਹੁੰਦਾ ਜਿਹੜਾ ਕਿ ਤੁਹਾਡੇ ਪੱਖ ਦੇ ਵਿੱਚ ਹੁੰਦਾ, ਉਹਨਾਂ ਨੂੰ ਇਕੱਠਾ ਕਰਨਾ ਚਾਹੀਦਾ। ਜੇਕਰ ਤੁਸੀਂ ਵੀ ਕਿਸੇ ਅਜਿਹੀ ਸਥਿਤੀ ਦੇ ਵਿੱਚ ਫਸ ਜਾਂਦੇ ਹੋ ਤਾਂ ਵੱਧ ਤੋਂ ਵੱਧ ਸਬੂਤ ਇਕੱਠੇ ਕਰੋ ਜਿਹੜੇ ਕਿ ਤੁਹਾਡੇ ਪੱਖ ਦੇ ਵਿੱਚ ਹੋਣ। ਤੁਹਾਡੇ ਕੋਲੇ ਜਿੰਨੇ ਜ਼ਿਆਦਾ ਸਬੂਤ ਹੋਣਗੇ, ਤੁਹਾਨੂੰ ਕਾਨੂੰਨੀ ਤੌਰ 'ਤੇ ਉਨੀ ਹੀ ਜ਼ਿਆਦਾ ਮਦਦ ਮਿਲੂਗੀ। ਅਜਿਹੇ ਮਾਮਲਿਆਂ ਵਿੱਚ ਸਾਰੇ ਧਮਕੀ ਭਰੇ ਸੁਨੇਹੇ ਜਿਹੜੇ ਹੁੰਦੇ ਨੇ, ਮੈਸੇਜ ਹੁੰਦੇ ਨੇ ਜਾਂ ਕੋਈ ਕਾਲ ਹੁੰਦੀ ਹੈ, ਕਾਲ ਰਿਕਾਰਡਿੰਗ ਵਗੈਰਾ, ਉਹਨਾਂ ਨੂੰ ਸਾਰਿਆਂ ਨੂੰ ਸੇਫ ਕਰ ਲਓ, ਸਾਂਭ ਕੇ ਰੱਖ ਲਓ। ਜਿੰਨੇ ਵੀ ਸੁਨੇਹੇ ਨੇ, ਕੋਈ ਚੈਟ ਹੈ, WhatsApp ਹੈ, ਕੋਈ ਈਮੇਲ ਹੈ, ਕੋਈ ਕਾਲ ਰਿਕਾਰਡਿੰਗ ਹੈ, ਉਹਨੂੰ ਸੁਰੱਖਿਅਤ ਕਰ ਲਓ। ਕਿਸੇ ਭਰੋਸੇਮੰਦ ਵਿਅਕਤੀ ਦੇ ਨਾਲ ਗੱਲ ਕਰੋ, ਕਿਉਂਕਿ ਉਸ ਟਾਈਮ 'ਤੇ ਜਿਹੜਾ ਵਿਕਟਮ ਵਿਅਕਤੀ ਹੁੰਦਾ ਉਹ ਟੈਨਸ਼ਨ ਦੇ ਵਿੱਚ ਹੁੰਦਾ ਹੈਗਾ, ਉਸ ਦਾ ਜਿਹੜਾ ਦਿਮਾਗ ਹੁੰਦਾ ਉਹ ਉਨਾ ਸਹੀ ਕੰਮ ਨਹੀਂ ਕਰਦਾ। ਇਸ ਸਮੱਸਿਆ ਨੂੰ ਇਕੱਲੇ ਹੱਲ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਚੰਗਾ ਹੈ, ਸਗੋਂ ਇਸ ਦੇ ਬਾਰੇ ਕਿਸੇ ਭਰੋਸੇਮੰਦ ਕੋਈ ਪਰਿਵਾਰਕ ਮੈਂਬਰ ਹੋ ਸਕਦਾ ਹੈ, ਕੋਈ ਨਜ਼ਦੀਕੀ ਦੋਸਤ ਹੋ ਸਕਦਾ ਹੈ, ਉਸ ਨਾਲ ਗੱਲ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਬਹੁਤ ਤਣਾਅ ਦੇ ਵਿੱਚੋਂ ਡਰੇ ਹੋਏ ਮਹਿਸੂਸ ਕਰ ਰਹੇ ਹੋ ਤਾਂ ਕਿਸੇ ਸਲਾਹਕਾਰ ਦੇ ਨਾਲ, ਕਿਸੇ ਮਨੋਵਿਗਿਆਨੀ ਦੇ ਨਾਲ, ਕਿਸੇ ਡਾਕਟਰ ਦੇ ਨਾਲ ਵੀ ਗੱਲ ਕੀਤੀ ਜਾ ਸਕਦੀ ਹੈ, ਉਸ ਤੋਂ ਹੈਲਪ ਲਈ ਜਾ ਸਕਦੀ ਹੈਗੀ। ਕਿਸੇ ਚੰਗੇ ਵਕੀਲ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਕਿਸੇ ਤਜਰਬੇਕਾਰ ਵਕੀਲ ਨੂੰ ਮਿਲਿਆ ਜਾ ਸਕਦਾ ਹੈ, ਉਸ ਨੂੰ ਆਪਣੇ ਨਾਲ ਹੋਏ ਅਪਰਾਧ ਬਾਰੇ ਚੰਗੀ ਤਰ੍ਹਾਂ ਦੱਸਿਆ ਜਾ ਸਕਦਾ ਹੈ, ਸਮਝਾਇਆ ਜਾ ਸਕਦਾ ਹੈ। ਅਗਲੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਕਾਨੂੰਨੀ ਸਲਾਹ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜੇਕਰ ਸਥਿਤੀ ਬਹੁਤ ਜ਼ਿਆਦਾ ਗੰਭੀਰ ਹੈ ਤਾਂ ਫਿਰ ਉਸ ਟਾਈਮ 'ਤੇ ਜੇ ਉਸੇ ਟਾਈਮ ਐਕਸ਼ਨ ਲੈਣਾ ਤਾਂ ਨੇੜੇ ਦਾ ਜਿਹੜਾ police ਸਟੇਸ਼ਨ ਹੁੰਦਾ ਹੈ, ਨਜ਼ਦੀਕੀ police ਸਟੇਸ਼ਨ ਹੁੰਦਾ, ਉਸ ਦੇ ਵਿੱਚ ਸ਼ਿਕਾਇਤ ਦਰਜ ਕਰਾਉਣੀ ਵੀ ਬਹੁਤ ਜ਼ਰੂਰੀ ਹੁੰਦੀ ਹੈਗੀ। ਅਤੇ ਇਸ ਤੋਂ ਇਲਾਵਾ ਜਿਹੜੇ cyber crime ਸੈੱਲ ਬਣੇ ਹੋਏ ਨੇਗੇ, cyber crime ਵਿਭਾਗ ਹੈਗਾ, ਉਸ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ, ਔਨਲਾਈਨ ਕੰਪਲੇਂਟ ਕੀਤੀ ਜਾ ਸਕਦੀ ਹੈਗੀ। ਜੇਕਰ blackmailing ਡਿਜੀਟਲ ਸਾਧਨਾਂ ਜਿਵੇਂ ਕਿ ਸੋਸ਼ਲ ਮੀਡੀਆ, ਈਮੇਲ, ਚੈਟ ਰਾਹੀਂ ਹੋ ਰਹੀ ਹੈ ਤਾਂ ਤੁਹਾਨੂੰ ਤੁਰੰਤ ਹੀ ਸਾਈਬਰ ਅਪਰਾਧ ਵਿਭਾਗ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਇਸ ਦਾ ਜਿਹੜਾ ਸੰਪਰਕ ਹੈ ਉਹ ਔਨਲਾਈਨ ਇੰਟਰਨੈਟ ਤੋਂ ਆਸਾਨੀ ਦੇ ਨਾਲ ਮਿਲ ਜਾਂਦਾ ਹੈਗਾ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ blackmailing ਤੋਂ ਬਚਣ ਦੇ ਤਰੀਕੇ ਕੀ ਨੇ। ਸਾਨੂੰ blackmailing ਦੇ ਅਪਰਾਧ ਨੂੰ ਰੋਕਣ ਦੇ ਲਈ, ਇਸ ਤੋਂ ਬਚਣ ਦੇ ਲਈ ਪਹਿਲੀ ਗੱਲ ਤਾਂ ਇਹੀ ਹੈ ਕਿ ਸੁਚੇਤ ਰਹਿਣਾ ਚਾਹੀਦਾ, ਜਾਗਰੂਕ ਰਹਿਣਾ ਚਾਹੀਦਾ, ਚੁਕੰਨੇ ਰਹਿਣਾ ਚਾਹੀਦਾ, ਹੁਸ਼ਿਆਰ ਰਹਿਣਾ ਚਾਹੀਦਾ। ਅਤੇ ਇਸ ਤੋਂ ਬਚਣ ਦੇ ਲਈ ਕੁਝ ਉਪਯੋਗੀ ਜਿਹੜੇ ਸੁਝਾਅ ਨੇ, ਚੰਗੇ ਸੁਝਾਅ ਨੇ, ਉਹ ਇਹ ਹੋ ਸਕਦੇ ਨੇ। ਜਿਹੜੀ ਤੁਹਾਡੀ ਆਪਣੀ ਕੋਈ ਨਿੱਜੀ ਜਾਣਕਾਰੀ ਹੁੰਦੀ ਹੈਗੀ, ਉਸ ਦੀ ਰੱਖਿਆ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਨਿੱਜੀ ਜਾਣਕਾਰੀ ਨੂੰ ਸੁਰੱਖਿਅਤ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸੇ ਲਈ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹਿਣਾ, ਚੁਕੰਨੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੀ ਕੋਈ ਵੀ ਨਿੱਜੀ ਗੱਲਬਾਤ ਹੈ, ਕੋਈ ਨਿੱਜੀ ਪ੍ਰਾਈਵੇਟ ਜ਼ਿੰਦਗੀ ਦੇ ਨਾਲ ਜੁੜੀ ਹੋਈ ਤੁਹਾਡੀ ਕੋਈ ਜਾਣਕਾਰੀ ਹੈ, ਕੋਈ ਫੋਟੋਆਂ, ਵੀਡੀਓ, ਚੈਟ ਜੋ ਵੀ ਹੈਗਾ, ਉਸ ਨੂੰ ਸਾਵਧਾਨੀ ਦੇ ਨਾਲ ਸਾਂਭ ਕੇ ਰੱਖੋ, ਕਿਸੇ ਵੀ ਤਰ੍ਹਾਂ ਉਸ ਨੂੰ ਲੀਕ ਹੋਣ ਨਾ ਦਿਓ, ਠੀਕ ਹੈ ਜੀ। ਅਤੇ ਜਿਹੜੇ ਸਾਡੇ ਰਿਸ਼ਤੇ ਨਾਤੇ ਹੁੰਦੇ ਨੇ, ਉਹਨਾਂ ਨੂੰ ਸਮਝਦਾਰੀ ਦੇ ਨਾਲ ਸੰਭਾਲੋ। ਸਾਡਾ ਜਿਹੜਾ ਜਿਵੇਂ ਅਸੀਂ ਵੀ ਐਫ ਜੀ ਐਫ ਪ੍ਰੇਮੀ ਜੋੜੇ ਇਹਨਾਂ ਦੀ ਗੱਲ ਕੀਤੀ ਹੈ, ਕਿਸੇ ਵੀ ਰਿਸ਼ਤੇ ਦੇ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੁੰਦਾ, ਪਰ ਆਪਣੇ ਰਿਸ਼ਤੇ ਦੇ ਵਿੱਚ ਵੀ ਜਿਹੜੀ ਨਿੱਜੀ ਜਾਣਕਾਰੀ ਹੁੰਦੀ ਹੈਗੀ, ਉਹ ਜੇ ਤੁਸੀਂ ਕੋਈ ਆਪਣੀ ਨਿੱਜੀ ਜਾਣਕਾਰੀ ਸਾਂਝੀ ਕਰਦੇ ਹੋ ਤਾਂ ਉਸ ਟਾਈਮ ਉਸ ਟਾਈਮ 'ਤੇ ਸਾਵਧਾਨ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਆਪਣੀਆਂ ਜਿਹੜੀਆਂ ਇਤਰਾਜ਼ਯੋਗ ਫੋਟੋਆਂ ਹੁੰਦੀਆਂ ਨੇ, ਕੋਈ ਅਸ਼ਲੀਲ ਫੋਟੋਆਂ ਹੋਣ, ਵੀਡੀਓ ਹੋਵੇ, ਕੋਈ ਹੋਰ ਕਿਸੇ ਤਰ੍ਹਾਂ ਦੀ ਜਾਣਕਾਰੀ ਹੋਵੇ, ਕਦੇ ਵੀ ਕਿਸੇ ਦੇ ਨਾਲ ਸਾਂਝੀ ਨਾ ਕਰੋ ਤਾਂ ਚੰਗਾ ਹੈ। ਅਤੇ ਇਸ ਤੋਂ ਇਲਾਵਾ ਜਿਹੜੀਆਂ ਸ਼ੱਕੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿਵੇਂ ਕਿ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਜੇ ਵਿਸ਼ਵਾਸ ਜ਼ਰੂਰੀ ਹੈ ਤਾਂ ਸ਼ੱਕ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। blackmailing ਅਕਸਰ ਜਿਹੜੀਆਂ ਛੋਟੀਆਂ-ਛੋਟੀਆਂ ਗਤੀਵਿਧੀਆਂ ਦੇ ਨਾਲ ਸ਼ੁਰੂ ਹੁੰਦੀ ਹੈ। ਜੇਕਰ ਕੋਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਧਮਕੀ ਦਿੰਦਾ ਹੈ ਤਾਂ ਇਸ ਨੂੰ ਹਲਕੇ ਦੇ ਵਿੱਚ ਨਾ ਲਓ। ਜੇਕਰ ਤੁਹਾਡਾ ਸਾਥੀ ਤੁਹਾਡੇ ਬਾਰੇ ਜਾਣਕਾਰੀ ਇਕੱਠੀ ਕਰ ਰਿਹਾ ਹੈ ਤਾਂ ਸਮੇਂ ਸਿਰ ਸੁਚੇਤ ਹੋ ਜਾਓ, ਸਾਵਧਾਨ ਹੋ ਜਾਓ, ਚੁਕੰਨੇ ਹੋ ਜਾਓ, ਠੀਕ ਹੈ ਜੀ। ਜੋ ਵੀ ਕੋਈ ਕਾਰਵਾਈ ਬਣਦੀ ਹੈ ਉਹ ਜ਼ਰੂਰ ਕਰੋ। ਜਿਹੜੇ ਸਾਡੇ ਅਕਾਊਂਟ ਹੁੰਦੇ ਨੇ ਸੋਸ਼ਲ ਮੀਡੀਆ 'ਤੇ, ਉਹਨਾਂ ਦੇ ਜਿਹੜੇ ਪਾਸਵਰਡ ਨੇ ਉਹ ਮਜ਼ਬੂਤ ਹੋਣੇ ਚਾਹੀਦੇ ਨੇ ਅਤੇ ਵੱਖਰੇ ਹੋਣੇ ਚਾਹੀਦੇ ਨੇਗੇ। ਇਹ ਨਾ ਕਿ ਤੁਸੀਂ ਇੱਕੋ ਤਰ੍ਹਾਂ ਦਾ ਪਾਸਵਰਡ ਰੱਖ ਲਓ ਜਾਂ ਸਿੱਧੇ ਸਾਦੇ ਸੌਖੇ ਜਿਹੇ ਪਾਸਵਰਡ ਰੱਖ ਲਓ। ਤੁਹਾਨੂੰ ਔਨਲਾਈਨ ਜ਼ਿੰਦਗੀ ਨੂੰ ਸੁਰੱਖਿਅਤ ਰੱਖਣ ਵਿੱਚ ਡਿਜੀਟਲ ਸੁਰੱਖਿਆ ਇੱਕ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਜਿਹੜੀ ਭੂਮਿਕਾ ਹੈਗੀ ਉਹ ਨਿਭਾਉਂਦੀ ਹੈ। ਆਪਣੇ ਸਾਰੇ ਔਨਲਾਈਨ ਖਾਤਿਆਂ ਦੇ ਲਈ, ਅਕਾਊਂਟਸ ਦੇ ਲਈ ਗੁੰਝਲਦਾਰ ਜਿਹੜੇ ਅਸੀਂ ਪਾਸਵਰਡ ਦੀ ਗੱਲ ਕੀਤੀ ਹੈ ਅਤੇ ਵਿਲੱਖਣ ਜਿਹੇ ਪਾਸਵਰਡ ਹੋਣੇ ਚਾਹੀਦੇ ਨੇ, ਜਿਹੜੇ ਕਿ ਕਿਸੇ ਨੂੰ ਪਤਾ ਨਾ ਹੋਣ। ਸਾਈਬਰ ਜਾਗਰੂਕਤਾ ਜਿਹੜੀ ਆਪਣੀ ਤੁਸੀਂ ਉਹ ਵਧਾਓ। ਇਸ ਦੇ ਨਾਲ ਸੰਬੰਧਿਤ ਤੁਸੀਂ news ਵਗੈਰਾ ਜਾਂ ਇੰਟਰਨੈਟ 'ਤੇ ਵੀ ਆਪਣੀ ਜਾਣਕਾਰੀ ਹੈ ਜਿਹੜੀ ਉਹ ਦੇਖ ਸਕਦੇ ਹੋਗੇ। ਸਾਈਬਰ ਅਪ ਅਪਰਾਧ ਦੇ ਖਤਰਿਆਂ ਨੂੰ ਸਮਝਣਾ ਅਤੇ ਇਸ ਤੋਂ ਬਚਣ ਦੇ ਤਰੀਕੇ ਸਿੱਖਣਾ ਵੀ ਬਹੁਤ ਜ਼ਰੂਰੀ ਹੈ। ਕਿਸੇ ਵੀ ਅਣਜਾਣ ਲਿੰਕ 'ਤੇ ਕਲਿੱਕ ਨਾ ਕਰੋ। ਕਈ ਵਾਰੀ ਇਹੋ ਜਿਹੀਆਂ ਈਮੇਲਜ਼ ਆ ਜਾਂਦੀਆਂ ਨੇ, WhatsApp 'ਤੇ ਮੈਸੇਜ ਆ ਜਾਂਦੇ ਨੇ, ਜਿਹੜੀਆਂ ਕਿ ਸਾਨੂੰ ਜੇ ਸ਼ੱਕੀ ਈਮੇਲਜ਼ ਲੱਗਦੀਆਂ ਹੋਣ, ਮੈਸੇਜ ਲੱਗਦੇ ਹੋਣ, ਤਾਂ ਉਹਨਾਂ ਦਾ ਕਦੇ ਕੋਈ ਜਵਾਬ ਨਾ ਦਿਓ ਤਾਂ ਚੰਗਾ। ਆਪਣੇ ਫੋਨ ਅਤੇ ਕੰਪਿਊਟਰ ਨੂੰ, ਲੈਪਟਾਪ ਨੂੰ ਸੁਰੱਖਿਅਤ ਰੱਖਣ ਲਈ ਐਂਟੀਵਾਇਰਸ ਦੀ ਵਰਤੋਂ ਜ਼ਰੂਰ ਕਰੋ। ਐਂਟੀਵਾਇਰਸ ਇੱਕ ਸੋਫਟਵੇਅਰ ਹੁੰਦਾ ਜਿਸ ਦੇ ਨਾਲ ਜਿਹੜਾ ਸਾਡਾ ਜਿਵੇਂ ਫੋਨ ਹੁੰਦਾ, ਲੈਪਟਾਪ ਹੁੰਦਾ, ਉਹ ਸੇਫ ਰਹਿੰਦਾ ਹੈਗਾ। ਹੁਣ ਅਸੀਂ ਗੱਲ ਕਰੀਏ ਕਿ blackmailing ਦੀ ਜਿਹੜੀ ਸ਼ਿਕਾਇਤ ਹੈ ਉਹ ਕਿੱਥੇ ਅਤੇ ਕਿਵੇਂ ਦਰ ਦਰਜ ਕਰਵਾਈ ਜਾਵੇ। blackmailing ਦੀ ਸ਼ਿਕਾਇਤ ਦਰਜ ਕਰਨਾ ਇੱਕ ਬਹੁਤ ਹੀ ਮਹੱਤਵਪੂਰਨ ਕਦਮ ਹੈ, ਸਟੈਪ ਹੈ, ਜੋ ਨਾ ਸਿਰਫ ਤੁਹਾਨੂੰ ਨਿਆਂ ਦਿਵਾ ਸਕਦਾ, ਇਨਸਾਫ ਦਿਵਾ ਸਕਦਾ, ਸਗੋਂ ਉਹਨਾਂ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਅਪਰਾਧਾਂ ਤੋਂ ਬਚਾਉਣ ਵਿੱਚ ਮਦਦ ਕਰ ਸਕਦਾ ਜਿਹੜੇ ਹੋਰ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੈਗੇ ਨੇ, ਤੁਹਾਡੇ ਆਲੇ ਦੁਆਲੇ ਵਿੱਚ ਹੈਗੇ ਨੇ, ਅਤੇ ਜਿਹੜੇ ਬਲੈਕਮੇਲਰ ਨੇ ਉਹਨਾਂ ਨੂੰ ਸਜ਼ਾ ਦਵਾ ਸਕਦੇ ਹੋ ਤੁਸੀਂ। blackmail ਬਾਰੇ ਸ਼ਿਕਾਇਤ ਕਰਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਅਸੀਂ ਕਹਿ ਸਕਦੇ ਹਾਂ ਕਿ ਇਹਦੇ ਪਹਿਲਾਂ ਤਾਂ ਸਬੂਤ ਇਕੱਠੇ ਕਰ ਲਓ, ਠੀਕ ਹੈ ਜੀ। ਜੋ ਵੀ ਤੁਹਾਡੇ ਕੋਲੇ ਸਬੂਤ ਹੈਗੇ ਨੇ, ਜਿਵੇਂ ਅਸੀਂ ਪਹਿਲਾਂ ਕੋਈ ਗੱਲ ਕੀਤੀ ਹੈ, ਫੋਟੋ, ਵੀਡੀਓ, ਮੈਸੇਜ, ਕੋਈ ਕਾਲ ਰਿਕਾਰਡਿੰਗ, ਕੁਛ ਵੀ ਤੁਹਾਡੇ ਪੱਖ ਦੇ ਵਿੱਚ ਹੈਗਾ, ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਨਜ਼ਦੀਕੀ police ਸਟੇਸ਼ਨ ਹੈ ਉੱਥੇ ਸ਼ਿਕਾਇਤ ਦਰਜ ਕਰੋ। ਉਸ ਤੋਂ ਬਾਅਦ ਫਿਰ ਜਿਹੜਾ ਕੋਈ ਸਾਈਬਰ ਸੈੱਲ ਹੈਗਾ, ਤੁਸੀਂ ਉੱਥੇ ਵੀ ਸ਼ਿਕਾਇਤ ਕਰ ਸਕਦੇ ਹੋ, ਔਨਲਾਈਨ ਰਿਪੋਰਟ ਕਰ ਸਕਦੇ ਹੋ, ਐਫ ਆਈ ਆਰ ਦਰਜ ਕਰਵਾ ਸਕਦੇ ਹੋ। ਅਤੇ ਇਹ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜਿਹੜੇ ਵੀ ਸਬੂਤ ਤੁਹਾਡੇ ਕੋਲ ਹੈਗੇ ਨੇ, ਤੁਹਾਡੇ ਪੱਖ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਚੰਗੀ ਤਰ੍ਹਾਂ ਜਿਹੜੀ ਸ਼ਿਕਾਇਤ ਹੈ ਉਹ ਲਿਖੀ ਜਾਣੀ ਚਾਹੀਦੀ ਹੈ ਅਤੇ ਨਾਲ ਉਹ ਸਬੂਤ ਨੇ ਜਿਹੜੇ ਉਹ ਲਗਾਏ ਜਾਣੇ ਚਾਹੀਦੇ ਨੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਤੁਸੀਂ ਔਨਲਾਈਨ, ਜਿਵੇਂ ਅਸੀਂ ਗੱਲ ਕੀਤੀ ਹੈ, cyber crime ਦੇ ਵਿੱਚ ਵੀ ਔਨਲਾਈਨ ਤੁਸੀਂ ਸ਼ਿਕਾਇਤ ਵਗੈਰਾ ਕਰ ਸਕਦੇ ਹੋਗੇ। ਇਹ ਜਿਹੜੀ ਸਾਰੀ ਜਾਣਕਾਰੀ ਹੁੰਦੀ ਹੈ, ਇਹਨਾਂ ਦਾ ਜਿਹੜਾ ਐਡਰੈਸ ਵਗੈਰਾ ਹੁੰਦਾ ਹੈਗਾ, ਉਹ ਔਨਲਾਈਨ ਇੰਟਰਨੈਟ 'ਤੇ ਆਸਾਨੀ ਦੇ ਨਾਲ ਮਿਲ ਜਾਂਦਾ। ਅਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ blackmailing ਦਾ ਜਿਹੜਾ ਅਪਰਾਧ ਹੈਗਾ ਇਸ ਦੇ ਸੰਬੰਧ ਦੇ ਵਿੱਚ, ਅਤੇ ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਪਸੰਦ ਆਈ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰ ਸਕਦੇ ਹੋਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਕਿ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you.